ਦਿਲ ਦਹਿਲਾ ਕੇ ਰੱਖ ਦੇਣ ਵਾਲਾ ਇਹ ਮਾਮਲਾ Jaiton ਦੇ ਪਿੰਡ ਦਬੜੀ ਖਾਨਾ ਦਾ ਹੈ, ਜਿੱਥੇ ਜਾਣਕਾਰੀ ਮੁਤਾਬਕ ਨੂੰਹ ਦੇ ਨਾਲ ਨਜਾਇਜ਼ ਸਬੰਧਾਂ ਦੇ ਚਲਦਿਆਂ ਇੱਕ ਕਲਯੁਗੀ ਪਿਓ ਨੇ ਆਪਣੇ ਪੁੱਤ ਨੂੰ ਕੁਹਾੜੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਲਾਸ਼ ਦੇ ਟੋਟੇ-ਟੋਟੇ ਕਰਕੇ ਛੱਪੜ ਦੇ ਵਿੱਚ ਸੁੱਟ ਦਿੱਤੇ। ਦੱਸਿਆ ਜਾ ਰਿਹਾ ਕਿ ਛੋਟੇ ਸਿੰਘ ਨਾਂ ਦੇ ਵਿਅਕਤੀ ਦੇ ਆਪਣੀ ਨੂੰਹ ਦੇ ਨਾਲ ਨਜਾਇਜ਼ ਸਬੰਧ ਸਨ ਅਤੇ ਇਹਨਾਂ ਨਜਾਇਜ਼ ਸਬੰਧਾਂ ਦੇ ਵਿੱਚ ਉਸ ਦਾ ਪੁੱਤ ਅੜਿੱਕਾ ਬਣ ਰਿਹਾ ਸੀ, ਜਿਸ ਦੇ ਚਲਦਿਆਂ ਉਸਨੇ ਬੀਤੀ ਰਾਤ ਆਪਣੇ ਸੁੱਤੇ ਪਏ ਪੁੱਤ ਤੇ ਕੁਹਾੜੀ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਸਨੇ ਲਾਸ਼ ਦੇ ਟੋਟਿਆਂ ਨੂੰ ਥੈਲੇ ਦੇ ਵਿੱਚ ਪਾ ਕੇ ਛੱਪੜ ਦੇ ਵਿੱਚ ਸੁੱਟ ਦਿੱਤਾ।
ਰਾਤ ਤਕਰੀਬਨ ਸਾਨੂੰ ਐਮਰਜੈਂਸੀ ਨੰਬਰ ਤੇ 1 ਵਜੇ ਫੋਨ ਆਇਆ ਸੀ ਪੁਲਿਸ ਵਾਲਿਆਂ ਦਾ ਕਿ ਇੱਕ ਦੋ ਗੱਟਿਆਂ ਦੇ ਵਿੱਚ ਲਾਸ਼ ਪਈ ਆ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਇੱਕ ਪਿਓ ਵੱਲੋਂ ਆਪਦੇ ਮੁੰਡੇ ਦਾ ਕਤਲ ਕੀਤਾ ਹੋਇਆ ਸੀ। ਉਹਨਾਂ ਦੀ ਕੁਝ ਘਰੇਲੂ ਰੰਜਿਸ਼ ਸੀਗੀ ਤੇ ਨਾਲ ਸ਼ੱਕ ਪੈਂਦਾ ਕਿ ਉਹਨਾਂ ਦੇ ਕੋਈ ਨਜਾਇਜ਼ ਜਿਹੜੇ ਪਿਓ ਸੀਗੇ, ਜਿਹਨੇ ਕਾਲਾ ਸਿੰਘ ਸੀਗਾ ਪਿਓ ਆ ਉਹਦਾ, ਉਹਦੇ ਨਜਾਇਜ਼ ਸੰਬੰਧ ਸੀ। ਕੁਹਾੜੀ ਨਾਲ ਪਹਿਲਾਂ ਸੁੱਤੇ ਪਏ ਦੇ ਵਾਰ ਕੀਤਾ ਜੀ ਤੇ ਉਹਦਾ ਸਿਰ ਅਲੱਗ ਕੀਤਾ, ਫਿਰ ਟੋਟੇ ਟੋਟੇ ਕਰਕੇ ਉਹਦੇ ਅਲੱਗ-ਅਲੱਗ ਪਾਰਟ ਕਰਕੇ ਦੋ ਗੱਟਿਆਂ ਵਿੱਚ ਪੈਕ ਕਰਕੇ ਛੱਪੜ ਵਿੱਚ ਸੁੱਟਣ ਚੱਲਾ ਸੀ। ਮੋਰਚਰੀ ਵਿੱਚ ਰੱਖੀ ਸੀ ਜੀ। ਹੁਣ ਇਹ ਤੋਂ ਬਾਅਦ ਪੁਲਿਸ ਕਾਰਵਾਈ ਬਾਅਦ ਪੋਸਟਮਾਰਟਮ ਕਰਵਾ ਕੇ ਸੰਸਕਾਰ ਕਰ ਦਿੱਤਾ।
ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕਰਦਿਆਂ ਹੋਇਆਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ।
ਇੱਥੇ ਥਾਣਾ Jaiton ਦੇ ਏਰੀਏ 'ਚ ਨਾ ਇੱਕ ਪਿੰਡ ਫਤਿਹਗੜ੍ਹ ਪੈਂਦਾ, ਉਹ ਤਿੰਨ ਚਾਰ ਪਿੰਡ ਛੋਟੇ ਛੋਟੇ ਇਕੱਠੇ ਨੇ, ਉਹਨੂੰ ਦਬੜੀ ਖਾਨਾ ਜਿਹਨੂੰ ਕਹਿੰਦੇ ਆ। ਉੱਥੇ ਇੱਕ ਰਾਜਵਿੰਦਰ ਸਿੰਘ, ਉਮਰ ਕਰੀਬ 40 ਸਾਲ, ਉਹਨੂੰ ਉਹਦੇ ਪਿਤਾ ਛੋਟਾ ਸਿੰਘ ਨੇ ਕੁਹਾੜੀ ਨਾਲ ਕਤਲ ਕਰਤਾ ਘਰੇ ਤੇ ਲਾਸ਼ ਦੇ ਟੁਕੜੇ ਕਰਕੇ ਦੋ ਬੋਰਿਆਂ 'ਚ ਪਾ ਕੇ ਨਾਲ ਲੱਗ ਗਈ ਛੱਪੜ 'ਚ ਸੁੱਟਣ ਜਾ ਰਹੇ ਤੇ ਇੱਕ ਬੋਰਾ ਉਹਨੇ ਸੁੱਟਤਾ ਸੀ ਤੇ ਇੱਕ ਸੁੱਟਣ ਜਾ ਰਿਹਾ ਸੀ। ਉਹਦੇ ਭਰਾ ਨੂੰ ਪਤਾ ਲੱਗ ਗਿਆ, ਆਵਾਰਾ ਕੁੱਤਿਆਂ ਦੀ ਭੌਂਕਣ ਦੀ ਆਵਾਜ਼ ਆਈ ਤੇ ਉੱਠ ਖੜੇ। ਉਹਨਾਂ ਨੇ ਉੱਠ ਕੇ ਵੇਖਿਆ ਵੀ ਇਹ ਲਿਜਾ ਰਿਹਾ ਸੀ। ਇਹਨੂੰ ਪੁੱਛਿਆ ਕੀ ਹੈ ਤੇ ਇਹਨੇ ਦੱਸਿਆ ਮੈਂ ਐਂ ਕਰਤਾ। ਸਿੰਘ ਦੇ ਆਪਣੀ ਨੂੰਹ ਨਾਲ, ਰਾਜਵਿੰਦਰ ਦੀ ਵਾਈਫ ਨਾਲ ਨਜਾਇਜ਼ ਸੰਬੰਧਾਂ ਦਾ ਮਾਮਲਾ ਇਹ। ਉਹਦੇ ਕਰਕੇ ਉਹ ਰਾਜਵਿੰਦਰ ਆਪਦੇ ਪਿਓ ਨੂੰ ਰੋਕਦਾ ਸੀਗਾ ਇਸ ਕੰਮ ਤੋਂ ਤੇ ਉਹਨੇ ਅੜਿੱਕਾ ਸਾਫ਼ ਕਰਨ ਵਾਸਤੇ ਰਾਤ ਨੂੰ ਹੀ ਕਤਲ ਕੀਤਾ। ਘਰੇ ਅਸੀਂ ਵੈਰੀਫਾਈ ਕਰ ਰਹੇ ਹਾਂ, ਬੱਚੇ ਸੀ ਉਹ ਨਾਲ ਦੇ ਘਰ 'ਚ ਸੁੱਤੇ ਸੀ, ਇਹ ਦੋਨੇ ਹੀ ਸੀ। ਇਹਦੀ ਵਾਈਫ ਰਾਜਵਿੰਦਰ ਦੀ 1.5 ਮਹੀਨਾ ਦੀ ਗਈ ਹੋਈ ਆ ਆਪਦੇ ਪੇਕੇ।
ਪਿਓ ਤੇ ਨੂੰਹ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲੀ ਇਹ ਘਟਨਾ ਬਿਆਨ ਕਰ ਰਹੀ ਹੈ ਕਿ ਕਿਵੇਂ ਨਜਾਇਜ਼ ਸਬੰਧਾਂ ਦੇ ਵਿੱਚ ਅੰਨ੍ਹੇ ਹੋਏ ਕੁਝ ਲੋਕ ਆਪਣਿਆਂ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦੇ ਨੇ। Jaiton ਤੋਂ ਵਿਪਨ ਗੋਇਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।